ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ ਨਾ, ਉਹ ਥੋੜ੍ਹਾ ਜਿਹਾ ਹਟਵਾਂ ਵਿਸ਼ਾ ਹੈ। ਉਹ ਵਿਸ਼ਾ ਹੈ ਵੀ ਜਦੋਂ ਵੀ ਕਿਤੇ ਪਖੰਡ ਦੀ ਗੱਲ ਚੱਲੇ, ਕਿਸੇ ਪਖੰਡੀ ਬਾਬੇ ਦੀ ਗੱਲ ਚੱਲੇ, ਤੇ ਲੋਕ ਅਕਸਰ ਰਟਿਆ ਰਟਾਇਆ ਇੱਕ ਡਾਇਲੌਗ ਡਿਲੀਵਰ ਕਰ ਦਿੰਦੇ ਨੇ। ਉਹ ਕਹਿੰਦੇ ਨੇ, ਵੇਖੋ ਜੀ, ਘਰ ਦੇ ਮਗਰ ਨਹੀਂ ਲੱਗਦੇ, ਇੰਨੇ ਲੋਕ ਉਹਦੇ ਮਗਰ ਲੱਗੇ ਨੇ, ਔਰ ਇੰਨੇ ਲੋਕਾਂ ਦੇ ਮਗਰ ਲੱਗਣ ਦਾ ਕੋਈ ਨਾ ਕੋਈ ਕਾਰਨ ਤੇ ਹੋਵੇਗਾ ਨਾ, ਤੁਹਾਡੇ ਮਗਰ ਕਿਉਂ ਨਹੀਂ ਲੱਗ ਜਾਂਦੇ? ਇੱਕ ਦੋ ਨੁਕਤੇ ਨੇ, ਉਹਨਾਂ ਨੂੰ ਸਮਝ ਲਿਓ। ਨੰਬਰ 1 ਦੇ ਉੱਤੇ, ਸਿਆਣਿਆਂ ਦੀ ਬਹੁਤੀ ਭੀੜ ਨਹੀਂ ਹੁੰਦੀ ਤੇ ਬਹੁਤੀ ਭੀੜ ਦੇ ਅੰਦਰ ਬਹੁਤੇ ਸਿਆਣੇ ਲੋਕ ਨਹੀਂ ਹੁੰਦੇ। ਮੈਂ ਇਸ ਗੱਲ ਨੂੰ ਰਿਪੀਟ ਕਰਨ ਲੱਗਾ। ਸਿਆਣਿਆਂ ਦੀ ਭੀੜ ਨਹੀਂ ਹੁੰਦੀ ਕਦੇ ਵੀ, ਤੇ ਭੀੜ ਦੇ ਅੰਦਰ ਬਹੁਤੇ ਸਿਆਣੇ ਲੋਕ ਨਹੀਂ ਹੁੰਦੇ। ਇਸ ਨੁਕਤੇ ਨੂੰ ਸਮਝ ਲਿਓ। ਜਿੰਨੀ ਚੀਜ਼ ਕੀਮਤੀ ਹੈ, ਓਨੀ ਚੀਜ਼ ਦੀ ਮਿਆਰ ਦੁਨੀਆ ਦੇ ਅੰਦਰ ਘੱਟ ਹੈ। ਲੋਹੇ ਦੇ ਬਰਾਬਰ ਸੋਨਾ ਨਹੀਂ ਹੈ, ਬਾਕੀ ਵਨਸਪਤੀ ਦੇ ਬਰਾਬਰ ਚੰਦਨ ਦੇ ਬੂਟੇ ਨਹੀਂ ਮਿਲਦੇ। ਖੈਰ, ਇੱਕ ਵੱਖਰਾ ਵਿਸ਼ਾ ਹੈ, ਕਿਸੇ ਵਕਤ ਫੇਰ ਸਹੀ। ਮੈਂ ਦੋ ਤਿੰਨ ਐਗਜ਼ਾਮਪਲਾਂ ਦੇ ਕੇ ਫੇਰ ਆਪਣੇ ਅਸਲ ਮੁੱਦੇ ਵੱਲ ਦੁਬਾਰਾ ਆਵਾਂਗਾ। ਜਿਸ ਦਿਨ ਨਿਕੋਲਸ ਕੋਪਰਨਿਕਸ ਨੇ ਇਹ ਗੱਲ ਕਹੀ ਵੀ ਧਰਤੀ ਸੂਰਜ ਦੇ ਚਾਰ ਚੁਫੇਰੇ ਘੁੰਮਦੀ ਹੈ, ਬਾਕੀ ਗ੍ਰਹਿ ਵੀ ਕਈ ਸਾਰੇ ਘੁੰਮਦੇ ਨੇ, ਪਰ ਧਰਤੀ ਵੀ ਸੂਰਜ ਦੇ ਚਾਰ ਚੁਫੇਰੇ ਘੁੰਮਦੀ ਹੈ, ਬੜੇ ਸਾਰੇ ਲੋਕ ਉਹਦੇ ਵਿਰੋਧੀ ਬਣ ਗਏ। ਕਿਉਂ? ਕਿਉਂਕਿ ਆਮ ਪੱਧਰ ਦੇ ਉੱਤੇ ਜਦੋਂ ਸਾਡੀਆਂ ਅੱਖਾਂ ਵੇਖਦੀਆਂ ਨੇ ਨਾ, ਤੇ ਉਹ ਇਹੀ ਨਜ਼ਰ ਆ ਰਿਹਾ ਹੈ, ਤਕਰੀਬਨ ਤਕਰੀਬਨ ਮਹਿਸੂਸ ਹੋ ਰਿਹਾ ਹੈ ਵੀ ਅਸੀਂ ਟਿਕੇ ਹਾਂ, ਮਤਲਬ ਧਰਤੀ ਟਿਕਾਊ ਹੈ ਤੇ ਸੂਰਜ ਘੁੰਮਦਾ ਹੈ। ਤੇ ਅਕਸਰ ਆਪਾਂ ਇਹ ਬੋਲ ਬਾਣੀ ਦੇ ਅੰਦਰ ਗੱਲ ਲੈ ਵੀ ਆਉਂਦੇ ਹਾਂ ਵੀ ਸੂਰਜ ਇੱਧਰੋਂ ਉੱਗਦਾ ਹੈ, ਹੁਣ ਸਿਰ ਦੇ ਉੱਤੇ ਹੈ, ਹੁਣ ਇੱਧਰ ਚਲਾ ਗਿਆ, ਸੂਰਜ ਦੇ ਘੁੰਮਣ ਦੇ ਨਾਲ ਇਸ ਰੁੱਖ ਦੀ, ਦੀਵਾਰ ਦੀ ਛਾਂ ਇੱਧਰ ਚਲੀ ਗਈ। ਆਪਾਂ ਇੱਦਾਂ ਕਹਿੰਦੇ ਹਾਂ ਵੀ ਸੂਰਜ ਘੁੰਮਦਾ ਹੈ ਤੇ ਦਿਸਦਾ ਵੀ ਇੱਦਾਂ ਹੀ ਹੈ ਵੀ ਸੂਰਜ ਇੱਧਰੋਂ ਉੱਗ ਰਿਹਾ ਹੈ, ਜਾ ਰਿਹਾ ਹੈ ਤੇ ਉੱਧਰ ਜਾ ਕੇ ਛਿਪ ਜਾਂਦਾ ਹੈ। ਪਰ ਹਕੀਕਤ ਇਹ ਨਹੀਂ, ਹਕੀਕਤ ਇਹ ਹੈ ਵੀ ਅਸੀਂ ਘੁੰਮ ਰਹੇ ਹਾਂ, ਸੂਰਜ ਇੱਕ ਜਗ੍ਹਾ ਤੇ ਸਥਿਰ ਹੈ, ਸੂਰਜ ਇੱਕ ਜਗ੍ਹਾ ਦੇ ਉੱਤੇ ਟਿਕਿਆ ਹੈ। ਪਰ ਜਿਸ ਦਿਨ ਪਹਿਲੀ ਵਾਰੀ ਇਹ ਗੱਲ ਵਿਗਿਆਨੀ ਨੇ ਕਹੀ, ਨਿਕੋਲਸ ਨੇ ਕਹੀ, ਕੋਪਰਨਿਕਸ ਨੇ ਕਹੀ, ਇਹ ਗੱਲ ਕਹੀ, ਕਿਉਂਕਿ ਉਹ ਖਗੋਲ ਸ਼ਾਸਤਰੀ ਹੈ ਤੇ ਮੈਥਮੈਟਿਕਸ ਦਾ ਬੜਾ ਸਿਖਰ ਦਾ ਵਿਦਵਾਨ ਹੈ। ਉਹਨੇ ਗੱਲ ਕਹੀ ਵੀ ਬੜੇ ਹੋਰ ਸਾਰੇ ਗ੍ਰਹਿ ਤੇ ਉਹਨਾਂ ਵਿੱਚ ਪ੍ਰਿਥਵੀ, ਧਰਤੀ, ਇਹ ਸੂਰਜ ਦੇ ਚਾਰ ਚੁਫੇਰੇ ਘੁੰਮ ਰਹੇ ਨੇ। ਹਾਂ, ਇਹ ਗੱਲ ਨੂੰ ਬਾਅਦ ਵਿੱਚ ਗਲੈਲੀਓ ਗਲੈਲੀ ਨੇ ਵੀ ਸਵੀਕਾਰ ਕੀਤਾ ਤੇ ਬਾਅਦ ਵਿੱਚ ਆਈਜ਼ੈਕ ਨਿਊਟਨ ਨੇ ਵੀ ਸਵੀਕਾਰ ਕੀਤਾ।
ਪਰ ਇਹ ਵੀ ਵਿਗਿਆਨੀ ਸਨ ਤੇ ਜਿਹੜੇ ਬਹੁਤ ਸਾਰੇ ਲੋਕ ਆਮ ਪੱਧਰ ਦੇ ਉੱਤੇ ਜੀਵਨ ਗੁਜ਼ਾਰਨ ਵਾਲੇ ਲੋਕ ਸਨ, ਉਹ ਵਿਰੋਧੀ ਬਣ ਗਏ। ਉਹਨਾਂ ਆਖਿਆ, ਲਓ ਜੀ, ਇਹ ਦੁਨੀਆ ਤੋਂ ਵੱਖਰੀ ਗੱਲ ਕਰਦਾ ਹੈ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਾਂ, ਘਰ ਦੇ ਵੀ ਵਿਰੋਧੀ ਬਣ ਗਏ ਸਨ। ਉਹ ਕਹਿੰਦੇ, ਜਿਹੜੀ ਗੱਲ ਆਮ ਲੋਕ ਨਹੀਂ ਮੰਨਦੇ, ਸਾਡੇ ਧਾਰਮਿਕ ਸ਼ਾਸਤਰ ਨਹੀਂ ਮੰਨਦੇ, ਉਹ ਗੱਲ ਤੂੰ ਕਿਉਂ ਕਹਿ ਰਿਹਾ ਤੇ ਲੋਕਾਂ ਦੇ ਉਲਟ ਜਾ ਕੇ ਕਿਉਂ ਕਹਿ ਰਿਹਾ? ਇਹ ਗੱਲ ਖਤਰੇ ਤੋਂ ਖਾਲੀ ਨਹੀਂ ਹੋਏਗੀ। ਪਰ ਅੱਜ ਇਹ ਗੱਲ ਸਿੱਧ ਹੋ ਗਈ ਨਾ। ਅੱਜ ਬੱਚਿਆਂ ਨੂੰ ਸਕੂਲਾਂ ਵਿੱਚ ਪੜ੍ਹਾਇਆ ਜਾ ਰਿਹਾ ਹੈ, ਕਾਲਜ ਵਿੱਚ ਪੜ੍ਹਾਇਆ ਜਾ ਰਿਹਾ ਹੈ, ਆਮ ਤੋਂ ਆਮ ਨਾਗਰਿਕ ਨੂੰ ਇਸ ਗੱਲ ਦਾ ਪਤਾ ਹੈ। ਬੇਸ਼ੱਕ ਅੱਖਾਂ ਵੇਖਦੀਆਂ ਨੇ ਸੂਰਜ ਘੁੰਮਦਾ ਹੈ, ਪਰ ਹਰ ਬੰਦਾ ਇਹ ਗੱਲ ਮੰਨਣ ਵਾਸਤੇ ਤਿਆਰ ਹੈ ਵੀ ਸੂਰਜ ਸਥਿਰ ਹੈ ਤੇ ਧਰਤੀ ਘੁੰਮ ਰਹੀ ਹੈ। ਇਸ ਤੋਂ ਅੱਗੇ ਚੱਲਦੇ ਹਾਂ। ਮੇਰਾ ਮਤਲਬ ਇਹ ਹੈ ਵੀ ਜਦੋਂ ਕੋਈ ਸੱਚ ਦੇ ਰਾਹ ਤੇ ਤੁਰਦਾ ਹੈ, ਸੱਚ ਦੀ ਗੱਲ ਕਰਦਾ ਹੈ, ਆਰੰਭਲੇ ਪੜਾਅ ਦੇ ਉੱਤੇ ਉਹਦੇ ਨਾਲ ਹੋ ਕੇ ਤੁਰਨ ਵਾਲਿਆਂ ਦੀ ਬਹੁਤੀ ਭੀੜ ਨਹੀਂ ਹੁੰਦੀ, ਬਹੁਤੇ ਵਿਰੋਧੀ ਬਣਦੇ ਨੇ। ਇਹੀ ਕਾਰਨ ਅੱਜ ਇਹ ਵੀ ਸੱਚ ਦੇ ਵਿਰੋਧੀ ਬੜੇ ਨੇ। ਨੰਬਰ 2 ਦੀ ਐਗਜ਼ਾਮਪਲ ਮੈਂ ਤੁਹਾਡੇ ਸਾਹਮਣੇ ਕਹਿ ਦਿਆਂ, ਉਹ ਵੀ ਇੱਕ ਵਿਗਿਆਨੀ ਦਾ ਨਾਂ ਲੈ ਕੇ। ਜਿਸ ਦਿਨ ਗਲੈਲੀਓ ਨੇ ਇਹ ਗੱਲ ਕਹੀ ਵੀ ਜਿਹੜੀ ਧਰਤੀ ਹੈ ਨਾ, ਉਹ ਆਂਡਾਨੂਮੀ ਸ਼ਕਲ ਦੇ ਅੰਦਰ ਹੈ, ਠੇਠ ਪੰਜਾਬੀ ਵਿੱਚ ਕਹਿ ਦਿਆਂ ਗੋਲ ਹੈ, ਆਂਡਾ ਗੋਲ ਹੀ ਹੁੰਦਾ ਹੈ, ਥੋੜ੍ਹਾ ਜਿਹਾ ਲੰਬਾਈ ਵਿੱਚ, ਬਿਲਕੁਲ ਬਾਲ ਦੀ ਤਰ੍ਹਾਂ, ਗੇਂਦ ਦੀ ਤਰ੍ਹਾਂ ਗੋਲ ਨਹੀਂ। ਉਹਨੇ ਕਿਹਾ ਵੀ ਧਰਤੀ ਹੈ ਨਾ ਜਿਹੜੀ ਆਂਡਾਨੂਮੀ ਸ਼ਕਲ ਦੇ ਅੰਦਰ ਹੈ। ਬੜੇ ਲੋਕ ਉਹਦੇ ਵਿਰੋਧ ਵਿੱਚ ਆਏ। ਕਿਉਂ? ਕਿਉਂਕਿ ਧਾਰਮਿਕ ਸ਼ਾਸਤਰ ਇਹ ਕਹਿ ਰਹੇ ਸਨ ਧਰਤੀ ਚਾਰ ਨੁੱਕਰਾਂ ਵਾਲੀ ਹੈ, ਚਪਟੀ ਹੈ। ਪਰ ਅੱਜ ਇਹ ਗੱਲ ਸਕੂਲਾਂ ਵਿੱਚ ਵੀ ਪੜ੍ਹਾਈ ਜਾ ਰਹੀ, ਹਰ ਕ੍ਰਿਸਚਨ ਸਕੂਲ ਵਿੱਚ ਪੜ੍ਹਾਈ ਜਾ ਰਹੀ ਹੈ, ਦੂਜਿਆਂ ਸਕੂਲਾਂ ਵਿੱਚ ਪੜ੍ਹਾਈ ਜਾ ਰਹੀ ਹੈ ਵੀ ਧਰਤੀ ਜਿਹੜੀ ਹੈ ਉਹ ਗੋਲ ਹੈ ਔਰ ਧਰਤੀ ਘੁੰਮ ਰਹੀ ਹੈ। ਖੈਰ, ਗਲੈਲੀਓ ਗਤੀ ਦੇ ਉੱਤੇ, ਵੇਗ ਦੇ ਉੱਤੇ ਤੇ ਗੁਰੁਤਵਾਕਰਸ਼ਣ ਦੇ ਉੱਤੇ ਬੜਾ ਕੰਮ ਕੀਤਾ ਹੈ ਗਲੈਲੀਓ ਨੇ। ਇੱਕ ਮੈਂ ਹੋਰ ਦੱਸਾਂ, ਕੰਪਾਸ ਦਾ ਅਵਿਸ਼ਕਾਰ, ਉਹਦੀ ਖੋਜ, ਉਹ ਵੀ ਗਲੈਲੀਓ ਨੇ ਕੀਤੀ। ਗਲੈਲੀਓ ਹੈ ਤੇ ਧਾਰਮਿਕ ਬਿਰਤੀ ਦਾ ਬੰਦਾ ਸੀ, ਪਰ ਉਹ ਜਿਹੜੀਆਂ ਚੱਲ ਰਹੀਆਂ ਮਾਨਤਾਵਾਂ ਸਨ ਨਾ, ਉਹਨਾਂ ਨੂੰ ਨਹੀਂ ਸੀ ਮੰਨਦਾ। ਉਹ ਕਹਿੰਦਾ ਸੀ ਮੈਂ ਆਪਣੇ ਢੰਗ ਦੇ ਨਾਲ ਪਰਖਣਾ ਹੈ, ਵੇਖਣਾ ਹੈ ਵੀ ਇਦਾਂ ਹੁੰਦਾ ਹੈ ਜਾਂ ਨਹੀਂ ਹੁੰਦਾ। ਜਿਸ ਦਿਨ ਉਹਨੇ ਇਹ ਗੱਲ ਕਹੀ ਤੇ ਕੈਥੋਲਿਕ ਚਰਚ ਦੇ ਅੰਦਰ, ਆਂਡਾਨੂਮੀ ਸ਼ਕਲ ਦੇ ਅੰਦਰ, ਇੱਕ ਕੈਥੋਲਿਕ ਚਰਚ ਦੇ ਅੰਦਰ ਗਲੈਲੀਓ ਦੇ ਵਿਰੁੱਧ ਵਿੱਚ ਇੱਕ ਬੜਾ ਵੱਡਾ ਇਕੱਠ ਹੋਇਆ ਔਰ 1615 ਦੇ ਅੰਦਰ ਇੱਕ ਕਮੇਟੀ ਨਿਯੁਕਤ ਕੀਤੀ ਗਈ। ਉਸ ਕਮੇਟੀ ਦੇ ਹਵਾਲੇ ਇਹ ਮੁੱਦਾ ਕੀਤਾ ਗਿਆ ਵੀ ਤੁਸੀਂ ਦੱਸੋ ਕੀ ਕਰਨਾ ਚਾਹੀਦਾ। ਉਸ ਕਮੇਟੀ ਨੇ ਬਹੁਤ ਸਾਰੇ ਲੋਕਾਂ ਦੇ ਵਿਚਾਰ ਲਏ, ਸੁਣੇ, ਇੱਕ ਫੈਸਲੇ ਤੇ ਪਹੁੰਚੇ, ਕੇਂਦਰ ਬਿੰਦੂ ਤੇ ਪਹੁੰਚੇ ਤੇ ਫੈਸਲਾ ਰਿਟਨ ਦੇ ਅੰਦਰ ਲਿਖਿਆ ਗਿਆ, ਸੁਣਾਇਆ ਗਿਆ ਕੈਥੋਲਿਕ ਚਰਚ ਦੇ ਅੰਦਰ।
ਫੈਸਲਾ ਇਹ ਹੋਇਆ, ਨਿਸ਼ਕਰਸ਼ ਫੈਸਲਾ ਉਹਨੂੰ ਕਿਹਾ ਗਿਆ, ਹਾਲਾਂਕਿ ਉਹ ਨਿਸ਼ਕਰਸ਼ ਹੈ ਨਹੀਂ ਸੀ। ਫੈਸਲਾ ਇਹ ਹੋਇਆ ਕਿ ਸੂਰਿਆ ਕੇਂਦਰਵਾਦ ਹੈ ਨਹੀਂ, ਇਹ ਗੱਲ ਕਹੀ ਜਾ ਰਹੀ ਹੈ। ਸੂਰਜ ਕੇਂਦਰਵਾਦ ਨਹੀਂ ਹੈ, ਮਤਲਬ ਇਹ ਕੇਂਦਰ ਦੇ ਉੱਤੇ ਟਿਕਿਆ ਨਹੀਂ ਹੈ। ਸੂਰਜ ਘੁੰਮ ਰਿਹਾ ਹੈ, ਧਰਤੀ ਕੇਂਦਰਵਾਦ ਹੈ। ਇਹ ਗੱਲ ਫਿਕਸ ਹੋਈ। ਇਹ ਕਿਹਾ ਗਿਆ ਵੀ ਇਹ ਗੱਲ ਜਿਹੜੀ ਗਲੈਲੀਓ ਨੇ ਕਹੀ ਹੈ, ਇਹ ਮੂਰਖਤਾ ਪੂਰਨ ਹੈ, ਬੇਤੁਕੀ ਹੈ ਤੇ ਧਰਮ ਸ਼ਾਸਤਰਾਂ ਦੇ ਵਿਰੁੱਧ ਵਿੱਚ ਵੀ ਜਾ ਰਹੀ ਹੈ। ਖੈਰ, ਗੱਲ ਨੂੰ ਮੈਂ ਨੇੜੇ ਕਰਾਂ। ਹੋਇਆ ਇਹ ਵੀ ਸੰਨ 1633 ਦੇ ਅੰਦਰ ਗਲੈਲੀਓ ਦੀ ਉਮਰ ਸੀ 69 ਇਅਰਸ ਦੀ, 69 ਸਾਲ ਦੀ, ਤੇ ਗਲੈਲੀਓ ਨੂੰ ਸਾਰਵਜਨਿਕ ਤੌਰ ਦੇ ਉੱਤੇ ਮਾਫੀ ਮੰਗਣ ਵਾਸਤੇ ਕਿਹਾ ਗਿਆ ਵੀ ਮੁਆਫੀ ਮੰਗੀ ਜਾਏ। ਉਹ ਕਹਿੰਦਾ ਹੈ ਵੀ ਜੇ ਮੈਂ ਸਾਰਿਆਂ ਲੋਕਾਂ ਤੋਂ, ਧਾਰਮਿਕ ਆਗੂਆਂ ਤੋਂ, ਪੋਪ ਤੋਂ ਖਿਮਾ ਮੰਗ ਵੀ ਲਵਾਂ, ਮੁਆਫੀ ਮੰਗ ਵੀ ਲਵਾਂ, ਪਰ ਜੋ ਮੇਰਾ ਅੰਦਰ ਕਹਿ ਰਿਹਾ ਹੈ, ਜੋ ਮੇਰੀਆਂ ਅੱਖਾਂ ਨੇ ਵੇਖਿਆ ਹੈ, ਉਹ ਤੇ ਜਿਉਂ ਦਾ ਤਿਉਂ ਰਹੇਗਾ। ਕਿਵੇਂ ਵੇਖਿਆ ਹੈ, ਉਹ ਵੀ ਮੈਂ ਇੱਕ ਨੁਕਤਾ ਤੁਹਾਡੇ ਸਾਹਮਣੇ ਰੱਖ ਦੇਣਾ। ਗਲੈਲੀਓ ਦੀ ਖੋਜ ਤੋਂ ਪਹਿਲਾਂ ਹਾਲੈਂਡ ਦੇ ਅੰਦਰ ਇੱਕ ਦੂਰਬੀਨ ਬਣਾਈ ਗਈ ਸੀ। ਉਸ ਦੂਰਬੀਨ ਦੀ ਹੈਲਪ ਲੈ ਕੇ ਗਲੈਲੀਓ ਨੇ ਇੱਕ ਦੂਰਬੀਨ ਹੋਰ ਬਣਾਈ, ਜਿਹਦੀ ਤਾਕਤ, ਜਿਹਦੀ ਸਮਰੱਥਾ ਬਹੁਤ ਦੂਰ ਤੱਕ ਵੇਖਣ ਦੀ ਸੀ। ਉਹ ਕਹਿੰਦਾ, ਜੋ ਮੈਂ ਵੇਖ ਲਿਆ ਹੈ, ਜੋ ਮੈਂ ਜਾਣ ਗਿਆ, ਉਹਨੂੰ ਮੇਰਾ ਅੰਦਰ ਨਹੀਂ ਮੰਨੇਗਾ। ਹਾਂ, ਜ਼ੁਬਾਨ ਦੇ ਨਾਲ ਜੋ ਕਹੋਗੇ ਉਹ ਮੈਂ ਕਰਨ ਵਾਸਤੇ ਤਿਆਰ ਹਾਂ। ਉਹਨੂੰ ਕਿਹਾ ਗਿਆ ਵੀ ਮੁਆਫੀ ਮੰਗ। ਉਹਨੇ ਮੁਆਫੀ ਮੰਗ ਵੀ ਲਈ, ਪਰ ਫਿਰ ਵੀ ਉਹਨੂੰ ਕਾਰਾਵਾਸ ਦੇ ਅੰਦਰ ਭੇਜਿਆ ਗਿਆ, ਮਤਲਬ ਜੇਲ੍ਹ ਦੇ ਅੰਦਰ ਭੇਜਿਆ ਗਿਆ। ਜੇਲ੍ਹ ਦੇ ਅੰਦਰ ਉਹਦੀ ਸਿਹਤ ਵਿਗੜਨੀ ਸ਼ੁਰੂ ਹੋਈ। ਬਾਅਦ ਵਿੱਚ ਘਰ ਦੇ ਅੰਦਰ ਕੈਦ ਕਰ ਦਿੱਤਾ ਗਿਆ, ਜਿੱਥੇ ਕੈਦਖਾਨੇ ਦੇ ਵਿੱਚ ਹੀ, ਘਰ ਦੇ ਕੈਦਖਾਨੇ ਦੇ ਅੰਦਰ ਹੀ ਉਹ ਦਮ ਤੋੜ ਗਿਆ। ਨੰਬਰ 3, ਉਹਦੇ ਨਾਲ ਬਹੁਤੇ ਲੋਕ ਨਹੀਂ ਸਨ ਚੱਲੇ, ਪਰ ਅੱਜ ਸਾਰੀ ਦੁਨੀਆ ਗਲੈਲੀਓ ਦੀ ਉਸ ਫਿਲਾਸਫੀ ਨੂੰ ਮੰਨਦੀ ਹੈ, ਉਸ ਕਾਢ ਨੂੰ ਸਿਰ ਝੁਕਾਉਂਦੀ ਹੈ, ਖੋਜ ਨੂੰ ਨਮਸਕਾਰ ਕਰਦੀ ਹੈ। ਪਰ ਸ਼ੁਰੂ ਦੇ ਅੰਦਰ ਗਲੈਲੀਓ ਦਾ ਵਿਰੋਧ ਹੋਇਆ। ਇਸ ਤੋਂ ਅੱਗੇ ਨੰਬਰ 3 ਦੀ ਗੱਲ ਮੈਂ ਕਰਨ ਲੱਗਾ ਸੀ। ਮਹਾਰਾਸ਼ਟਰ ਦੇ ਅੰਦਰ ਇੱਕ ਜੋਤੀ ਫੂਲੇ ਨਾਮ ਦਾ ਸਮਾਜ ਸੁਧਾਰਕ ਮਨੁੱਖ ਹੋਇਆ। ਉਸ ਮਨੁੱਖ ਨੇ 1848 ਦੇ ਅੰਦਰ ਇੱਕ ਜ਼ਿਕਰ ਕੀਤਾ ਵੀ ਮੈਂ ਇੱਕ ਸਕੂਲ ਬਣਾਉਣਾ ਹੈ ਤੇ ਉਹ ਸਕੂਲ ਕੇਵਲ ਲੜਕੀਆਂ ਵਾਸਤੇ ਹੋਏਗਾ, ਲੜਕੀਆਂ ਨੂੰ ਪੜ੍ਹਾਇਆ ਜਾਏ, ਲੜਕੀਆਂ ਨੂੰ ਸਿੱਖਿਆ ਦਿੱਤੀ ਜਾਏ। ਲੜਕੀਆਂ ਇਸ ਗੱਲ ਤੋਂ ਵਾਂਝੀਆਂ ਕਿਉਂ ਨੇ? ਕਿਉਂਕਿ ਹਿੰਦੁਸਤਾਨ ਦੇ ਅੰਦਰ ਤਕਰੀਬਨ ਲੜਕੀਆਂ ਨੂੰ ਪੜ੍ਹਾਈ ਵੱਲ ਲੈ ਕੇ ਆਉਣਾ ਇਹ ਗੱਲ ਚੰਗੀ ਨਹੀਂ ਸੀ ਸਮਝੀ ਜਾਂਦੀ। ਉਹਨੇ ਇੱਕ ਯਤਨ ਕੀਤਾ, ਪ੍ਰਯਤਨ ਕੀਤਾ, ਸਮਾਜ ਸੁਧਾਰਕ ਸੀ।
ਇੱਕ ਗੱਲ ਮੈਂ ਹੋਰ ਕਰਾਂ, ਉਹਨੇ ਕਿਸਾਨਾਂ ਦੇ ਹੱਕ ਦੇ ਅੰਦਰ ਵੀ ਬੜੀ ਆਵਾਜ਼ ਉਠਾਈ ਵੀ ਕਿਸਾਨਾਂ ਨੂੰ ਵੀ ਆਹ ਰਾਈਟ ਮਿਲਣੇ ਚਾਹੀਦੇ ਨੇ, ਕਿਸਾਨ ਇੱਦਾਂ ਦਾ ਹੋਣਾ ਚਾਹੀਦਾ। ਕੋਈ ਉਹਦੇ ਨਾਲ ਨਹੀਂ ਤੁਰਿਆ। ਜਿੱਦਣ ਸਕੂਲ ਬਣਾਉਣ ਦੀ ਗੱਲ ਤੁਰੀ, ਕੋਈ ਉਹਦੇ ਨਾਲ ਨਹੀਂ ਤੁਰਿਆ। ਮਾਂ-ਬਾਪ ਨੇ ਇੱਕ ਗੱਲ ਕਹੀ, ਇਹ ਮੂਰਖ ਬੱਚਾ ਸਾਡੇ ਘਰ ਦੇ ਅੰਦਰ ਜੰਮ ਪਿਆ, ਸਮਾਜ ਵਿਰੋਧੀ ਬੱਚਾ ਸਾਡੇ ਘਰ ਦੇ ਅੰਦਰ ਜੰਮ ਪਿਆ, ਇਹਦੇ ਕਾਰਨ ਸਾਡੇ ਘਰ ਤੇ ਪੱਥਰਬਾਜ਼ੀ ਹੋਈ, ਇਹਦੇ ਕਾਰਨ ਸਾਨੂੰ ਨਮੋਸ਼ੀ ਸਹਿਣੀ ਪੈਂਦੀ ਹੈ। ਲੋਕ ਕਹਿੰਦੇ ਨੇ ਜੋਤੀ ਫੂਲੇ ਦੇ ਮਾਂ-ਬਾਪ ਨੇ, ਜਿਹੜਾ ਜੋਤੀ ਫੂਲੇ ਮੂਰਖਤਾ ਦੇ ਨਾਲ ਭਰਿਆ ਹੈ, ਉਹ 1848 ਦੇ ਅੰਦਰ ਲੋਕਾਂ ਦੇ ਵਿਰੋਧ ਨੂੰ ਸਹਿਣ ਕਰਦਿਆਂ ਵੀ ਉਹਨੇ ਇੱਕ ਸਕੂਲ ਕਾਇਮ ਕੀਤਾ ਮਹਾਰਾਸ਼ਟਰ ਦੇ ਅੰਦਰ। ਅੱਜ ਥਾਂ ਥਾਂ ਦੇ ਉੱਤੇ ਜ਼ਿਕਰ ਚੱਲਦਾ ਹੈ ਵੀ ਕੁੜੀਆਂ ਅੱਗੇ ਆਉਣ, ਕੁੜੀਆਂ ਨੂੰ ਪੜ੍ਹਾਇਆ ਜਾਏ, ਬੇਟੀ ਬੇਟਾ ਬਰਾਬਰ ਹੈ। ਅੱਜ ਥਾਂ ਥਾਂ ਤੇ ਜ਼ਿਕਰ ਚੱਲਦਾ ਹੈ, ਪਰ ਜਦੋਂ ਉਹਨੇ ਜ਼ਿਕਰ ਕੀਤਾ ਕੋਈ ਉਹਦੇ ਨਾਲ ਨਹੀਂ ਸੀ। ਹੁਣ ਮੈਂ ਅਸਲੀ ਮੁੱਦੇ ਤੇ ਫਿਰ ਦੁਬਾਰਾ ਆਉਣਾ ਚਾਹੁੰਦਾ। ਇਹ ਤੇ ਆਮ ਖੋਜੀ ਨੇ, ਸਮਾਜ ਸੁਧਾਰਕ ਨੇ, ਸਾਇੰਟਿਸਟ ਨੇ, ਜਿਹੜੀਆਂ ਮੈਂ ਤਿੰਨ ਐਗਜ਼ਾਮਪਲਾਂ ਦਿੱਤੀਆਂ। ਹੁਣ ਆਉਂਦੇ ਹਾਂ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਜੀਵਨ ਚਰਿਆ ਵੱਲ, ਉਹਨਾਂ ਦੇ ਜੀਵਨ ਚਰਿੱਤਰ ਵੱਲ। ਜਦੋਂ ਪਾਤਸ਼ਾਹ ਨੂੰ ਵੇਖਦੇ ਹਾਂ ਤੇ ਪਾਤਸ਼ਾਹ ਵੀ ਇਹ ਗੱਲ ਕਹਿੰਦੇ ਨੇ ਵੀ ਮੇਰਾ ਵੀ ਬੜਾ ਵਿਰੋਧ ਹੋਇਆ। ਹੁਣ ਤੁਸੀਂ ਕਹੋਗੇ ਵੀ ਕਿੱਥੇ ਕਿਹਾ? ਰਾਗ ਮਾਰੂ ਦੇ ਅੰਦਰ 991 ਪੇਜ ਦੇ ਉੱਤੇ ਪਾਤਸ਼ਾਹ ਦਾ ਨਾ ਇੱਕ ਸ਼ਬਦ ਹੈ, ਰਾਗ ਮਾਰੂ, ਪੇਜ ਨੰਬਰ, ਅੰਕ ਨੰਬਰ 991, ਪੜ੍ਹ ਲਿਆ ਕਰੋ। ਮੈਂ ਤੇ ਬੜੀ ਵਾਰ ਕਹਿੰਦਾ gurbani ਨੂੰ ਪੜ੍ਹਿਆ ਕਰੋ, gurbani ਦੇ ਅਰਥ ਪੜ੍ਹਿਆ ਕਰੋ, gurbani ਨੂੰ ਅਪਲਾਈ ਕਰਿਆ ਕਰੋ, ਤੁਹਾਨੂੰ ਸੱਚ ਤੇ ਝੂਠ ਦੇ ਫਾਸਲੇ ਦਾ ਪਤਾ ਲੱਗੇ, ਸੱਚ ਤੇ ਝੂਠ ਦਾ ਪਤਾ ਲੱਗੇ ਵੀ ਦਰਅਸਲ ਹੈ ਕੀ ਤੇ ਹੋ ਕੀ ਰਿਹਾ, ਹੋਣਾ ਕੀ ਚਾਹੀਦਾ। ਖੈਰ, ਗੁਰੂ ਨਾਨਕ ਸਾਹਿਬ ਜੀ ਨੇ ਗੱਲ ਕਹੀ ਵੀ ਕੋਈ ਆਖੇ ਪੂਤਨਾ, ਕੋ ਕਹੇ ਬੇਤਾਲਾ, ਕੋਈ ਆਖੇ ਆਦਮੀ ਨਾਨਕ ਵਿਚਾਰਾ, ਭਇਆ ਦੀਵਾਨਾ ਸ਼ਾਹ ਕਾ ਨਾਨਕ ਬਹੁ ਰਾਨਾ। ਜੇ ਗੁਰੂ ਨਾਨਕ ਸਾਹਿਬ ਜੀ ਨੂੰ ਲੋਕਾਂ ਨੇ ਪੂਤਨਾ ਕਿਹਾ, ਬੇਤਾਲਾ ਕਿਹਾ, ਕੁਰਾਹੀਆ ਕਿਹਾ, ਭੁੱਲਿਆ ਕਿਹਾ, ਇਦਾਂ ਦੇ ਬੋਲ ਬੋਲੇ, ਤੇ ਪਾਤਸ਼ਾਹ ਨੇ ਮਜਬੂਰ ਹੋ ਕੇ ਬਾਣੀ ਦੇ ਅੰਦਰ ਵੀ ਉਹ ਕਹਿ ਦਿੱਤਾ ਵੀ ਲੋਕ ਮੇਰੇ ਨਾਲ ਇਦਾਂ ਦੇ ਪੇਸ਼ ਹੋਏ ਆਏ ਨੇ। ਗੁਰੂ ਨਾਨਕ ਸਾਹਿਬ ਨੂੰ ਲੋਕਾਂ ਨੇ ਸਵੀਕਾਰ ਨਹੀਂ ਕੀਤਾ ਤੇ ਅੱਜ ਵੀ ਨਹੀਂ ਕਰ ਰਹੇ। ਹੁਣ ਆਹ ਜਿਹੜੀ ਮੈਂ ਗੱਲ ਕਹਿ ਰਿਹਾ ਨਾ, ਬੜੀ ਵੱਡੀ ਗੱਲ ਕਹਿ ਰਿਹਾ ਵੀ ਅੱਜ ਵੀ ਨਹੀਂ ਕਰ ਰਹੇ। ਪਤਾ ਕਿਉਂ ਕਹਿ ਰਿਹਾ? ਉਦੋਂ ਜਿਨ੍ਹਾਂ ਨੇ ਸਵੀਕਾਰ ਨਹੀਂ ਕੀਤਾ, ਪਾਤਸ਼ਾਹ ਨੇ ਕਹਿ ਦਿੱਤਾ ਵੀ ਲੋਕ ਮੈਨੂੰ ਭੂਤਨਾ, ਕੁਰਾਹੀਆ, ਬੇਤਾਲਾ, ਭੁੱਲਿਆ ਤੇ ਭਟਕਿਆ ਰਾਹੀ ਦੱਸਦੇ ਰਹੇ। ਅੱਜ ਜਿਹੜੇ ਗੁਰੂ ਨਾਨਕ ਨੂੰ ਸਵੀਕਾਰ ਨਹੀਂ ਕਰ ਰਹੇ, ਉਹ ਡੇਰਿਆਂ ਦੇ ਪੁਜਾਰੀ ਬਣ ਗਏ ਤੇ ਡੇਰਿਆਂ ਦੀ ਹਰ ਗੱਲਬਾਤ ਗੁਰੂ ਨਾਨਕ ਸਾਹਿਬ ਜੀ ਦੇ ਵਿਰੋਧ ਵਿੱਚ ਜਾਂਦੀ।
ਪਰਦਾ ਗੁਰੂ ਨਾਨਕ ਸਾਹਿਬ ਦਾ ਹੁੰਦਾ ਹੈ, ਫਿਲਾਸਫੀ ਗੁਰੂ ਨਾਨਕ ਸਾਹਿਬ ਦੀ ਨਹੀਂ ਹੁੰਦੀ। ਪਰਦਾ ਗੁਰੂ ਨਾਨਕ ਸਾਹਿਬ ਦਾ ਹੁੰਦਾ ਹੈ, ਵਿਖਾਵਾ ਗੁਰੂ ਨਾਨਕ ਸਾਹਿਬ ਦਾ ਹੁੰਦਾ ਹੈ, ਨਾਂ ਗੁਰੂ ਨਾਨਕ ਸਾਹਿਬ ਦਾ ਹੁੰਦਾ ਹੈ, ਪਰ ਗੁਰੂ ਨਾਨਕ ਸਾਹਿਬ ਜੀ ਦੀ ਸਿੱਖਿਆ, ਉਹਨਾਂ ਦੇ ਗੁਣ, ਉਹਨਾਂ ਦਾ ਸਿਧਾਂਤ, ਉਹਨਾਂ ਦੇ ਵਿਚਾਰ ਨਹੀਂ ਹੁੰਦੇ। ਬਾਬਿਆਂ ਦੀਆਂ ਕਥਾ ਕਹਾਣੀਆਂ ਹੁੰਦੀਆਂ ਨੇ। ਖੈਰ, ਅੱਜ ਵੀ ਲੋਕ ਪ੍ਰਵਾਨ ਨਹੀਂ ਕਰ ਰਹੇ। ਜੇ ਕਰਦੇ ਹੋਣ ਤੇ ਡੇਰਾਵਾਦ ਇੰਨਾ ਅਮਰਵੇਲ ਦੀ ਤਰ੍ਹਾਂ ਵਧੇ ਕਿਉਂ, ਛਾਏ ਕਿਉਂ? ਖੈਰ, ਕਬੀਰ ਸਾਹਿਬ ਦੇ ਉੱਤੇ ਬਨਾਰਸ ਦੇ ਅੰਦਰ ਕਿਹੜਾ ਦੋਸ਼ ਹੈ ਜਿਹੜਾ ਆਇਦ ਨਹੀਂ ਕੀਤਾ ਗਿਆ? ਸਿਕੰਦਰ ਲੋਧੀ ਦੀ ਕਚਹਿਰੀ ਦੇ ਅੰਦਰ ਕਿਹੜਾ ਦੋਸ਼ ਹੈ ਜਿਹੜਾ ਆਇਦ ਨਹੀਂ ਕੀਤਾ ਗਿਆ? ਚੋਰੀ ਦਾ ਇਲਜ਼ਾਮ, ਕਤਲ ਦਾ ਇਲਜ਼ਾਮ, ਦੇਸ਼ ਧਰੋਹੀ ਦਾ ਇਲਜ਼ਾਮ, ਪਤਾ ਨਹੀਂ ਕਿਹੜੇ ਕਿਹੜੇ ਇਲਜ਼ਾਮ ਉਹਨਾਂ ਦੇ ਉੱਤੇ ਲਾਏ ਗਏ। ਤੇ ਕਬੀਰ ਸਾਹਿਬ ਨੂੰ ਵੀ ਮਜਬੂਰਨ ਕਹਿਣਾ ਪਿਆ ਵੀ ਲੋਗ ਕਹੇਂ ਕਬੀਰ ਬੌਰਾਨਾ, ਲੋਕ ਕਹਿੰਦੇ ਨੇ ਕਬੀਰ ਬੌਰਾ ਹੈ, ਕਬੀਰ ਪਾਗਲ ਹੈ, ਕਬੀਰ ਪਾਗਲ ਹੈ। ਤੇ ਜੇ ਕਬੀਰ ਨੂੰ ਪਾਗਲ ਮੰਨ ਲਈਏ ਤੇ ਫਿਰ ਦੁਨੀਆ ਦੇ ਅੰਦਰ ਸਿਆਣਾ ਕਿਹਨੂੰ ਮੰਨਾਂਗੇ, ਜੇ ਕਬੀਰ ਵਰਗਿਆਂ ਨੂੰ ਲੋਕ ਪਾਗਲ ਕਹਿੰਦੇ ਨੇ? ਲੋਗ ਕਹੇਂ ਕਬੀਰ ਬੌਰਾਨਾ, ਪਰ ਕਬੀਰ ਜੀ ਕਹਿੰਦੇ ਨੇ, ਕਬੀਰ ਕਾ ਮਰਮ ਮੇਰਾ ਭੇਦ, ਮਰਮ ਮੈਨੇ ਦੁੱਖ, ਮਰਮ ਮੈਨੇ ਭੇਦ। ਮੇਰਾ ਭੇਦ ਮੇਰਾ ਰਾਮ ਜਾਣਦਾ ਹੈ, ਮੇਰਾ ਅੱਲਾ ਜਾਣਦਾ ਹੈ, ਮੇਰਾ ਪ੍ਰਮਾਤਮਾ ਜਾਣਦਾ ਹੈ, ਨਿਰੰਕਾਰ ਜਾਣਦਾ ਹੈ। ਤੋ ਖੈਰ, ਜਦੋਂ ਵੀ ਕੋਈ ਸੱਚ ਬੋਲਦਾ ਹੈ, ਸੱਚ ਦਾ ਵਿਰੋਧ ਹੋਣਾ ਸੁਭਾਵਕ ਹੈ। ਇਹ ਗੱਲਾਂ ਮੈਂ ਤਾਂ ਕੀਤੀਆਂ ਵੀ ਜਿਹੜੇ ਸੱਚ ਦੇ ਨਾਲ ਜੁੜਨ ਵਾਲੇ ਨੇ, ਸੱਚ ਬੋਲਣ ਵਾਲੇ ਨੇ, ਸੱਚ ਲਿਖਣ ਵਾਲੇ ਨੇ, ਉਹ ਵੀਰ ਲੱਕ ਬੰਨ੍ਹ ਕੇ ਸੱਚ ਦੀ ਗੱਲ ਕਰਦੇ ਰਹੋ, ਸੱਚ ਦੀ ਹਾਮੀ ਭਰਦੇ ਰਹੋ। ਵਿਗਿਆਨੀਆਂ ਦਾ ਵਿਰੋਧ ਹੋਇਆ, ਗੁਰੂਆਂ ਦਾ ਵਿਰੋਧ ਹੋਇਆ, ਭਗਤਾਂ ਦਾ ਵਿਰੋਧ ਹੋਇਆ, ਤੁਹਾਡਾ ਵੀ ਹੋਏਗਾ। ਲੱਗੇ ਰਹੋ, ਇਹਨਾਂ ਗੱਲਾਂ ਤੋਂ ਆਪਣੇ ਆਪ ਨੂੰ ਧਰਵਾਸ ਦੇ ਲਓ। ਜੇ ਮਨ ਡਿੱਗਦਾ ਹੋਵੇ ਥੰਮੀ ਦੇ ਲਓ, ਪਰ ਤੁਰੇ ਰਹੋ। ਕਬੀਰ ਜੀ ਨੂੰ ਯਾਦ ਕਰ ਲਿਆ ਕਰੋ, ਗੁਰੂ ਨਾਨਕ ਸਾਹਿਬ ਨੂੰ ਯਾਦ ਕਰ ਲਿਆ ਕਰੋ। ਜੇ ਵਿਗਿਆਨਿਕ ਸੋਚ ਕਿਸੇ ਵਿਗਿਆਨੀ ਨੂੰ ਯਾਦ ਕਰ ਲਿਆ ਕਰੋ ਤੇ ਤੁਰੇ ਰਹੋ ਸੱਚ ਦੇ ਮਾਰਗ ਦੇ ਉੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।